ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਧਾਰਮਿਕ ਰੁਚੀ ਵਾਲੇ ਲੋਕ ਵਾਹਿਗੁਰੂ ਨੂੰ, ਭਗਵਾਨ ਨੂੰ, ਪਰਮੇਸ਼ਰ ਨੂੰ ਯਾਦ ਕਰਦੇ ਹਨ ਕਿਸੇ ਵੀ ਤਰੀਕੇ ਨਾਲ, ਉਹਨਾਂ ਦੀ ਅੰਦਰੋਂ ਦਿਲੀ ਇੱਛਾ ਇਹ ਹੁੰਦੀ ਹੈ ਕਿ ਅਸੀਂ ਜਾਪ ਦਾ, ਸਿਮਰਨ ਦਾ, ਭਗਤੀ ਦਾ ਫਲ ਵੱਧੋ ਵੱਧ ਪ੍ਰਾਪਤ ਕਰੀਏ ਤੇ ਆਪਦੇ ਜੀਵਨ ਨੂੰ ਸੌਖਾ ਬਣਾਈਏ, ਜ਼ਿੰਦਗੀ ਨੂੰ ਸਫਲ ਬਣਾਈਏ ਔਰ ਜੀਵਨ ਦੀਆਂ ਮੁਸ਼ਕਲਾਂ ਨੂੰ ਹੱਲ ਕਰੀਏ। ਇਹ ਹੱਲ ਕਰਦੀਆਂ ਵੀ ਹਨ ਪੂਜਾ ਪਾਠ, ਨਾਮ ਸਿਮਰਨ, ਪੁੰਨ ਦਾਨ। ਸੋ ਗੁਰਮੁਖ ਪਿਆਰਿਓ, ਹਿੰਦੂ ਧਰਮ ਦੇ ਵਿੱਚ ਪੂਜਾ ਪਾਠ ਦੇ ਵਿੱਚ, ਮੰਤਰਾਂ ਦੇ ਵਿੱਚ ਸੂਰਜ ਦੇਵ ਦੇ ਮੰਤਰ ਹਨ। ਸੂਰਜ ਦੀ ਪੂਜਾ ਕੀਤੀ ਜਾਂਦੀ ਹੈ, ਸੂਰਜ ਦੇਵਤਾ ਨੂੰ ਜਲ ਚੜ੍ਹਾਇਆ ਜਾਂਦਾ ਹੈ। ਜੇ ਗੁਰਸਿੱਖਾਂ ਨੇ, ਜਿਹੜੇ ਗੁਰੂ ਘਰ ਨੂੰ ਮੰਨਦੇ ਹਨ, ਗੁਰੂ ਨਾਨਕ ਦੀ ਸਿੱਖਿਆ ਉੱਤੇ ਚੱਲਦੇ ਹਨ, ਉਹਨਾਂ ਨੇ ਜੇ ਸੂਰਜ ਦੇਵਤਾ ਤੋਂ ਕੋਈ ਵਰ ਪ੍ਰਾਪਤ ਕਰਨਾ ਹੋਵੇ, ਸੂਰਜ ਦੇਵਤਾ ਦੀ ਸ਼ਕਤੀ ਲੈਣੀ ਹੋਵੇ, ਤਾਂ ਉਹ ਕਿਸ ਤਰ੍ਹਾਂ ਕਰ ਸਕਦੇ ਹਨ? ਸੋ ਤੁਸੀਂ ਵੀਡੀਓ ਦੇ ਵਿੱਚ ਇਹ ਨਾ ਸੁਣ ਕੇ ਮਨ ਵਿੱਚ ਭਰਮ ਕਰਿਓ ਕਿ ਇਹ ਕਿਹੋ ਜਿਹੀ ਗੱਲ ਕੀਤੀ ਹੈ ਕਿ ਸੂਰਜ ਦੇਵਤਾ ਦੀ ਪੂਜਾ ਗੁਰੂ ਘਰ ਨੂੰ ਮੰਨਣ ਵਾਲੇ, ਗੁਰਬਾਣੀ ਨੂੰ ਮੰਨਣ ਵਾਲੇ ਕਿਉਂ ਕਰਨ, ਕਿ ਇਹ ਤਾਂ ਵਿਰੋਧੀ ਗੱਲ ਹੋ ਗਈ। ਨਹੀਂ ਨਹੀਂ ਗੁਰਮੁਖ ਪਿਆਰਿਓ, ਵਿਰੋਧੀ ਗੱਲ ਨਹੀਂ। ਜੇ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋਗੇ, ਚੰਗੀ ਤਰ੍ਹਾਂ ਸਮਝੋਗੇ, ਤਾਂ ਤੁਹਾਨੂੰ ਅਸਲੀ ਗੱਲ ਜ਼ਰੂਰ ਹੀ ਸਮਝ ਆ ਜਾਵੇਗੀ ਕਿ ਗੁਰੂ ਘਰ ਦੇ ਵਿੱਚ ਸੂਰਜ ਦੇਵਤਾ ਦੀ ਮਾਨਤਾ, ਪੂਜਾ ਹੈ ਕਿ ਨਹੀਂ ਹੈ। ਸੂਰਜ ਦੇਵਤਾ ਨੂੰ ਆਪਾਂ ਨੇ ਗੁਰਸਿੱਖਾਂ ਨੇ ਵੀ ਮੰਨਣਾ ਹੈ, ਪਰ ਉਹਦੀ ਵਿਧੀ ਕੀ ਹੈ, ਉਹਦੀ ਵਿਧੀ ਨੂੰ ਸੁਣਨਾ ਗੁਰਸਿੱਖ ਪਿਆਰਿਓ ਜ਼ਰੂਰੀ ਹੈ, ਕਿਉਂਕਿ ਅਧੂਰੀ ਜਾਣਕਾਰੀ ਪ੍ਰਾਪਤ ਕਰਕੇ ਬੰਦਾ ਭਟਕਦਾ ਹੈ। ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰੀ ਸੁਣਿਓ ਅਤੇ ਤੁਹਾਡਾ ਭਰਮ ਵੀ ਦੂਰ ਹੋ ਜਾਵੇਗਾ। ਸੂਰਜ ਦੇਵਤਾ ਦੀ ਜੋ ਵੀ ਸ਼ਕਤੀ ਹੈ ਤੁਹਾਨੂੰ ਮਿਲੇਗੀ। ਔਰ ਗੁਰਸਿੱਖਾਂ ਨੂੰ ਸੂਰਜ ਨੂੰ ਜਲ ਕਿਵੇਂ ਚੜ੍ਹਾਉਣਾ ਚਾਹੀਦਾ ਹੈ, ਗੁਰਸਿੱਖ ਜਾਂ ਗੁਰਬਾਣੀ ਨੂੰ ਮੰਨਣ ਵਾਲੇ, ਗੁਰਬਾਣੀ ਦਾ ਜਾਪ ਕਰਨ ਵਾਲੇ ਸੂਰਜ ਦੇਵਤਾ ਨੂੰ ਕਿਵੇਂ ਪ੍ਰਸੰਨ ਕਰ ਸਕਦੇ ਹਨ, ਇਹ ਤੁਸੀਂ ਅੱਧੀ ਵੀਡੀਓ ਸੁਣ ਕੇ ਛੱਡਿਓ ਨਾ, ਤੁਹਾਨੂੰ ਜ਼ਰੂਰ ਪਤਾ ਲੱਗੇਗਾ ਵੀ ਸੂਰਜ ਦੇਵਤਾ ਨੂੰ ਗੁਰੂ ਘਰ ਦੇ ਵਿੱਚ ਕਿਵੇਂ ਮੰਨਿਆ ਜਾਂਦਾ ਹੈ। ਗੁਰਸਿੱਖ ਪਿਆਰਿਓ, 100% ਤੁਹਾਨੂੰ ਦੱਸਿਆ ਜਾਵੇਗਾ ਔਰ ਇਸ ਦੇ ਨਾਲ ਤੁਹਾਡੇ ਕੰਮ ਵੀ ਸਫਲ ਹੋਣਗੇ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਗੁਰਸਿੱਖ ਲਾਈਨ ਦੇ ਵਿੱਚ, ਗੁਰਸਿੱਖੀ ਦੇ ਵਿੱਚ, ਗੁਰੂ ਘਰ ਦੀ ਬਾਣੀ ਦੇ ਵਿੱਚ ਕਿਵੇਂ ਕਿਵੇਂ ਸਾਨੂੰ ਸ਼ਕਤੀ ਪ੍ਰਾਪਤ ਹੋਵੇ ਸੂਰਜ ਦੇਵਤਾ ਦੀ। ਦੇਖੋ ਗੁਰਮੁਖ ਪਿਆਰਿਓ, ਗੁਰਮਤਿ ਅਨੁਸਾਰ ਜਿਹੜੀ ਸ੍ਰਿਸ਼ਟੀ ਦੀ ਹਰ ਇੱਕ ਚੀਜ਼ ਹੈ। ਜਿਵੇਂ ਮਹਾਰਾਜ ਕਹਿੰਦੇ ਵੀ ਜਿਹੜੀ ਸ਼ਕਤੀ ਹੈ ਪਰਮਾਤਮਾ ਦੀ, ਇੱਕ ਪਰਮੇਸ਼ਰ ਆਪ ਹੈ, ਇੱਕ ਪਰਮੇਸ਼ਰ ਦੀ ਸ਼ਕਤੀ ਹੈ। ਜਿੰਨੀਆਂ ਵੀ ਕੋਈ ਦੇਵੀ ਦੇਵਤਾ ਵਾਹਿਗੁਰੂ ਦੀਆਂ ਸ਼ਕਤੀਆਂ ਅਲੱਗ ਨੇ, ਉਹ ਵਾਹਿਗੁਰੂ ਤੋਂ ਹੀ ਨਿਕਲੀਆਂ ਨੇ। ਇਸ ਕਰਕੇ ਸੂਰਜ ਦੇਵਤਾ ਵੀ ਵਾਹਿਗੁਰੂ ਤੋਂ ਹੀ ਨਿਕਲਿਆ ਹੈ, ਨਿਰਾਕਾਰ ਤੋਂ ਨਿਕਲਿਆ ਹੈ। ਉਹ ਇੱਕ ਸ਼ਕਤੀ ਹੈ ਵਾਹਿਗੁਰੂ ਦੀ। ਇਸ ਕਰਕੇ ਜੇ ਆਪਾਂ ਨੇ ਜਿਹੜੀ ਸੂਰਜ ਨੂੰ ਸ਼ਕਤੀ ਮਿਲਦੀ ਹੈ, ਜੋ ਕਿ ਸੂਰਜ ਦੇ ਵਿੱਚ ਪ੍ਰਤਾਪ ਹੈ, ਜੇ ਆਪਾਂ ਨੇ ਉਹ ਡਾਇਰੈਕਟ ਲੈਣਾ ਹੋਵੇ ਵੀ ਜਿਹੜੀ ਸ਼ਕਤੀ ਨੂੰ ਪ੍ਰਾਪਤ ਕਰਦੇ ਨੇ ਸਨਾਤਨ ਧਰਮ ਵਾਲੇ, ਹਿੰਦੂ ਮਤ ਵਾਲੇ, ਉਹ ਸੂਰਜ ਦੇਵਤਾ ਨੂੰ ਜਲ ਚੜ੍ਹਾਉਂਦੇ ਨੇ ਉੱਠਣ ਸਾਰ, ਉੱਗਦੇ ਸੂਰਜ ਨੂੰ, ਉਹਨਾਂ ਨੂੰ ਸ਼ਕਤੀ ਮਿਲਦੀ ਹੈ। ਵਿਗਿਆਨਕ ਤੌਰ ਤੇ ਵੀ ਕਹਿੰਦੇ ਜਦੋਂ ਕੋਈ ਸੂਰਜ ਨੂੰ ਜਲ ਦਿੰਦਾ ਹੈ ਤਾਂ ਸੂਰਜ ਦੀਆਂ ਕਿਰਨਾਂ ਪਾਣੀ ਵਿੱਚ ਦੀ ਹੋ ਕੇ ਸਰੀਰ ਨੂੰ ਤਰੰਗਾਂ ਦਿੰਦੀ ਹੈ। ਜਿਹੜੀ ਸੂਰਜ ਦੀ ਧੁੱਪ ਹੈ, ਉਹ ਸਾਡੇ ਸਰੀਰ ਵਾਸਤੇ ਬਹੁਤ ਲਾਹੇਵੰਦ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਨੇ ਕਿਵੇਂ ਕਰਨਾ ਗੁਰਸਿੱਖਾਂ ਨੇ, ਗੁਰਸਿੱਖ ਪਿਆਰਿਓ, ਆਪਾਂ ਨੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਕਿ ਜੇ ਤੁਸੀਂ ਗੁਰਮੁਖ ਪਿਆਰਿਓ ਸੂਰਜ ਨੂੰ ਸਮਝਣਾ ਹੋਵੇ, ਸੂਰਜ ਅਤੇ ਪਰਮਾਤਮਾ ਦੀ ਸ਼ਕਤੀ ਨੂੰ ਸਮਝਣਾ ਹੋਵੇ, ਤਾਂ ਇੱਕ ਸ਼ਬਦ ਹੈ, ਪੌੜੀ ਹੈ ਦਸਵੇਂ ਪਾਤਸ਼ਾਹ ਮਹਾਰਾਜ ਦੀ ਜਾਪ ਸਾਹਿਬ ਦੇ ਵਿੱਚ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਇਹ ਜਾਪ ਸਾਹਿਬ ਦੇ ਵਿੱਚ ਇਹ ਸ਼ਬਦ ਦਾ ਜਾਪ ਕਰਨ ਦੇ ਨਾਲ ਹੀ ਤੁਹਾਨੂੰ ਚੰਦਰਮਾ ਦੇਵਤਾ ਦੀ ਸ਼ਕਤੀ ਮਿਲੇਗੀ ਔਰ ਸੂਰਜ ਦੇਵਤਾ ਦੀ ਸ਼ਕਤੀ ਮਿਲੇਗੀ। ਇਹਦਾ ਮਤਲਬ ਇਹ ਹੈ ਕਿ ਇਹ ਵਾਹਿਗੁਰੂ ਅਕਾਲ ਪੁਰਖ ਜੀ, ਨਮੋ ਸੂਰਜ ਸੂਰਜੇ, ਵੀ ਤੁਸੀਂ ਹੀ, ਭਾਵ ਪਰਮਾਤਮਾ ਜੀ, ਵਾਹਿਗੁਰੂ ਜੀਓ, ਤੁਸੀਂ ਹੀ ਸੂਰਜਾਂ ਦੇ ਸੂਰਜ ਹੋ, ਤੁਸੀਂ ਹੀ ਚੰਦਰਮਾ ਦੇ ਚੰਦਰਮਾ ਹੋ। ਭਾਵ ਸੂਰਜ ਦੇ ਵਿੱਚ ਵੀ ਹੇ ਪਰਮਾਤਮਾ ਜਿਹੜੀ ਸ਼ਕਤੀ ਹੈ ਤੇਰੇ ਕਰਕੇ ਹੈ। ਜੇ ਚੰਦਰਮਾ ਦੇ ਵਿੱਚ ਸ਼ਕਤੀ ਹੈ, ਹੇ ਪਰਮਾਤਮਾ ਜੀ, ਵਾਹਿਗੁਰੂ ਜੀ, ਤੇਰੇ ਕਰਕੇ ਹੈ। ਭਾਵ ਸੂਰਜ ਤੋਂ ਵੱਡੇ ਹੋ ਤੁਸੀਂ, ਤੁਸੀਂ ਚੰਦਰਮਾ ਤੋਂ ਵੱਡੇ ਹੋ। ਹੇ ਪਰਮਾਤਮਾ, ਮੈਂ ਆਪ ਨੂੰ ਆਪ ਦੇ ਵਿੱਚ ਹੀ ਸੂਰਜ ਦੇਖਦਾ। ਲੋਕ ਤਾਂ ਸੂਰਜ ਨੂੰ ਜਲ ਚੜ੍ਹਾਉਂਦੇ ਨੇ, ਲੋਕ ਤਾਂ ਚੰਦਰਮਾ ਦੀ ਪੂਜਾ ਕਰਦੇ ਨੇ, ਪਰ ਪਰਮਾਤਮਾ ਜੀ, ਵਾਹਿਗੁਰੂ ਜੀਓ, ਮੈਂ ਤੇਰੇ ਨਾਮ ਨੂੰ ਜਪ ਕੇ ਹੀ ਤੇਰੇ ਵਿੱਚੋਂ ਹੀ ਸੂਰਜ ਵਾਲੀ ਸ਼ਕਤੀ, ਤੇਰੇ ਵਿੱਚੋਂ ਹੀ ਸੂਰਜ ਵਾਲੀ ਸ਼ਕਤੀ ਲੈਣੀ ਹੈ, ਤੇਰੇ ਵਿੱਚੋਂ ਹੀ ਵਾਹਿਗੁਰੂ ਜੀ ਚੰਦਰਮਾ ਵਾਲੀ ਸ਼ਕਤੀ ਪ੍ਰਾਪਤ ਕਰਨੀ ਹੈ, ਕਿਉਂਕਿ ਸਾਰਾ ਕੁਝ ਤੁਸੀਂ ਸਾਜਿਆ ਵਾਹਿਗੁਰੂ ਜੀਓ, ਜੋ ਕੁਝ ਸ੍ਰਿਸ਼ਟੀ ਹੈ ਤੇਰਾ ਰੂਪ ਹੈ। ਇਸ ਕਰਕੇ ਤੇਰੇ ਨਾਮ ਵਿੱਚ ਸਾਰੀਆਂ ਸ਼ਕਤੀਆਂ ਨੇ, ਤੇਰੇ ਨਾਮ ਨੂੰ ਜਪਣ ਦੇ ਨਾਲ ਹੀ ਸਾਰਿਆਂ ਦੀ ਪੂਜਾ ਹੋ ਜਾਂਦੀ ਹੈ। ਗੁਰਸਿੱਖ ਪਿਆਰਿਓ, ਜੇ ਕਿਸੇ ਨੇ ਸੂਰਜ ਵਾਲੀ ਸ਼ਕਤੀ ਲੈਣੀ ਹੋਵੇ, ਜਿਹੜਾ ਕਾਰਜ ਹਿੰਦੂ ਧਰਮ ਦੇ ਸੂਰਜ ਦੇਵਤਾ ਸਵਾਰਦੇ ਨੇ, ਉਹ ਆਪਾਂ ਇਸ ਸ਼ਬਦ ਦੇ ਨਾਲ ਹੀ ਆਪਣੇ ਕਾਰਜ ਸਵਾਰ ਸਕਦੇ ਹਾਂ, ਸੂਰਜ ਵਰਗਾ ਪ੍ਰਤਾਪ ਪ੍ਰਾਪਤ ਕਰ ਸਕਦੇ ਹਾਂ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਇਹ ਦਸਵੇਂ ਪਾਤਸ਼ਾਹ ਦਾ ਜਾਪ ਸਾਹਿਬ ਦਾ ਸ਼ਬਦ ਹੈ, ਇਹਦਾ ਤੁਸੀਂ ਜਾਪ ਕਰ ਸਕਦੇ ਹੋ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਘੱਟੋ ਘੱਟ 108 ਵਾਰੀ ਤੁਸੀਂ ਰੋਜ਼ ਜਪ ਲਿਆ ਕਰੋ। ਤੁਰਦੇ ਫਿਰਦੇ ਵੀ ਜਪ ਸਕਦੇ ਹੋ, ਸੂਰਜ ਚੜ੍ਹਦੇ ਚੜ੍ਹਦੇ ਜਾਂ ਅੰਮ੍ਰਿਤ ਵੇਲੇ। ਇਹ ਤੁਹਾਨੂੰ ਹੋਰ ਕਿਸੇ ਦੀ ਪੂਜਾ ਕਰਨ ਦੀ ਲੋੜ ਨਹੀਂ, ਵਾਹਿਗੁਰੂ ਦੇ ਨਾਮ ਵਿੱਚ ਹੀ ਸਾਰੀਆਂ ਸ਼ਕਤੀਆਂ ਆ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।